ਅਸੀਂ ਜਾਵਾਂਗੇ ਉਪਦੇਸ਼ਕ, ਉਹਦਾ ਤਿੰਨ ਅਧਿਆਏ, ਇੱਕ ਆਇਤ ਅਸੀਂ ਬਾਈਬਲ ਵਿੱਚੋਂ ਪੜਾਂਗੇ। ਉਪਦੇਸ਼ਕ ਦੀ ਕਿਤਾਬ, ਉਹਦਾ ਤਿੰਨ ਅਧਿਆਏ, ਇੱਕ ਆਇਤ।
ਹਰੇਕ ਕੰਮ ਦਾ ਇੱਕ ਸਮਾਂ ਹੈ।
ਫਿਰ ਤੋਂ ਪੜੋ।
ਹਰੇਕ ਕੰਮ ਦਾ ਇੱਕ ਸਮਾਂ ਹੈ
ਹਰ ਇੱਕ ਕੰਮ ਦਾ ਇੱਕ ਸਮਾਂ ਹੈ
ਅਤੇ ਹਰ ਇੱਕ ਮਨੋਰਥ ਦਾ ਜੋ ਆਕਾਸ਼ ਦੇ ਹੇਠ ਹੈ ਇੱਕ ਵੇਲਾ ਹੈ।
ਹਾਲੇਲੂਇਆ। ਹਾ ਅਤੇ ਹਰ ਇੱਕ ਮਨੋਰਥ ਜੋ ਆਕਾਸ਼ ਦੇ ਹੇਠ ਹੈ ਇੱਕ ਵੇਲਾ ਹੈ। ਬਾਈਬਲ ਵਿੱਚ ਲਿਖਿਆ ਹਰ ਇੱਕ ਕੰਮ ਦਾ ਇੱਕ ਵੇਲਾ ਹੈ, ਸਮਾਂ ਹੈ ਅਤੇ ਹਰ ਇੱਕ ਮਨੋਰਥ ਜੋ ਇਸ ਆਕਾਸ਼ ਦੇ ਹੇਠ ਆ ਉਹਦਾ ਇੱਕ ਵੇਲਾ ਆ। ਹਾਲੇਲੂਇਆ। ਹਰ ਇੱਕ ਕੰਮ ਦਾ ਇੱਕ ਵੇਲਾ ਆ। ਜੋ ਵੀ ਅਸੀਂ ਕੰਮ ਕਰਦੇ ਆ, ਕਈ ਵਾਰੀ ਅਸੀਂ ਘਬਰਾ ਜਾਂਦੇ ਆ ਕਿ ਪਰਮੇਸ਼ਰ ਮੈਨੂੰ ਬਰਕਤ ਨਹੀਂ ਦੇ ਰਿਹਾ, ਪਰਮੇਸ਼ਰ ਮੈਨੂੰ ਆਸ਼ੀਸ਼ ਨਹੀਂ ਦੇ ਰਿਹਾ, ਪਰਮੇਸ਼ਰ ਮੈਨੂੰ ਕੰਮ ਵਿੱਚ ਨਹੀਂ ਵਧਾ ਰਿਹਾ, ਪਰਮੇਸ਼ਰ ਮੇਰਾ ਵੀਜ਼ਾ ਨਹੀਂ ਲਗਵਾ ਰਿਹਾ। ਪਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜੇਕਰ ਹਲੇ ਇਹ ਕੰਮ ਨਹੀਂ ਹੋ ਰਹੇ ਤੇ ਇਹ ਯਕੀਨ ਰੱਖੋ ਕਿ ਹਲੇ ਵੇਲਾ ਨਹੀਂ ਆਇਆ। ਹਾਲੇਲੂਇਆ। ਕਿਉਂਕਿ ਹਰ ਇੱਕ ਕੰਮ ਦਾ ਇੱਕ ਵੇਲਾ ਆ। ਪ੍ਰਭੂ ਜਾਣਦਾ ਆ, ਖੁਦਾ ਜਾਣਦਾ ਕਿ ਸਾਡੀ ਬਰਕਤ ਕਦੋਂ ਤੇ ਕਿੱਥੇ ਆ, ਪਰ ਅਸੀਂ ਉਸ ਗੱਲ ਨੂੰ ਨਹੀਂ ਜਾਣਦੇ। ਹਾਲੇਲੂਇਆ। ਜਿਸ ਤਰ੍ਹਾਂ ਅਸੀਂ ਇੱਕ ਘਰ ਬਣਾਉਂਦੇ ਆ ਔਰ ਘਰ ਬਣਾਉਣ ਤੋਂ ਪਹਿਲਾਂ ਅਸੀਂ ਉਸ ਘਰ ਦਾ ਕੀ ਕਢਵਾਉਂਦੇ ਆ? ਕੀ ਕਢਵਾਉਂਦੇ ਆ? ਨਕਸ਼ਾ। ਹਾਲੇਲੂਇਆ। ਇੱਕ ਨਕਸ਼ਾ ਜਿਹੜਾ ਅਸੀਂ ਕਢਵਾਉਂਦੇ ਆ, ਉਹ ਜਿਹੜਾ ਨਕਸ਼ਾ ਆ ਉਹ ਸਿਰਫ ਇੰਜੀਨੀਅਰ ਜਾਂ ਉਹਨੂੰ ਬਣਾਉਣ ਵਾਲਾ ਰਾਜ ਮਿਸਤਰੀ ਸਮਝ ਸਕਦਾ ਆ। ਰਾਈਟ ਔਰ ਰੋਂਗ? ਉਹ ਜਿਹੜਾ ਨਕਸ਼ਾ ਜਿਹੜਾ ਬਣਾਇਆ ਜਾਂਦਾ ਆ, ਉਹ ਇੰਜੀਨੀਅਰ ਜਿਹਨੇ ਉਸ ਨਕਸ਼ੇ ਨੂੰ ਬਣਾਇਆ ਔਰ ਉਹ ਮਿਸਤਰੀ ਜਿਹੜਾ ਉਸ ਨਕਸ਼ੇ ਦੁਆਰਾ ਘਰ ਨੂੰ ਬਣਾਏਗਾ, ਉਹਨਾਂ ਨੂੰ ਪਤਾ ਆ ਕਿ ਘਰ ਕਿੱਡਾ ਸੋਹਣਾ ਬਣਨ ਵਾਲਾ। ਪਰ ਅਸੀਂ ਉਸ ਨਕਸ਼ੇ ਨੂੰ ਦੇਖ ਕੇ ਕਹਿ ਸਕਦੇ ਹਾਂ ਕਿ ਲੈ ਘਰ ਤੇ ਬੜਾ ਸੋਹਣਾ ਬਣ ਗਿਆ? ਕਹਿ ਸਕਦੇ ਹਾਂ? ਨਹੀਂ ਕਹਿ ਸਕਦੇ, ਕਿਉਂਕਿ ਅਸੀਂ ਉਸ ਨਕਸ਼ੇ ਤੋਂ ਕੀ ਆ? ਅਣਜਾਣ ਆ। ਹਾਲੇਲੂਇਆ। ਇਸੇ ਕਰਕੇ ਪਰਮੇਸ਼ਰ ਨੇ ਸਾਡਾ ਨਕਸ਼ਾ ਬਣਾਇਆ ਆ, ਖੁਦਾ ਨੇ ਸਾਡੇ ਲਈ ਸਮਾਂ ਠਹਿਰਾਇਆ ਆ, ਪਰਮੇਸ਼ਰ ਨੇ ਹਰ ਇੱਕ ਯੋਜਨਾ ਸਾਡੇ ਇੱਕ ਇੱਕ ਦੇ ਲਈ ਬਣਾਈ ਆ।
ਤੁਹਾਡਾ ਜੀਵਨ ਜਿਹੜਾ ਆ ਇੱਕ ਨਕਸ਼ੇ ਦੀ ਨਿਆਈ ਆ, ਜਿਹੜਾ ਪ੍ਰਭੂ ਨੇ ਆਪਣੇ ਹੱਥਾਂ ਨਾਲ ਬਣਾਇਆ। ਪਰ ਜੇਕਰ ਅਸੀਂ ਪ੍ਰਭੂ ਦੀ ਰਜ਼ਾ ਵਿੱਚ ਰਵਾਂਗੇ, ਪਰਮੇਸ਼ਵਰ ਦੀ ਮਰਜ਼ੀ ਵਿੱਚ ਰਵਾਂਗੇ, ਤਾਂ ਪਰਮੇਸ਼ਵਰ ਸਾਨੂੰ ਇੱਕ ਬਿਊਟੀਫੁਲ ਹਾਊਸ ਬਣਾਵੇਗਾ ਯਿਸੂ ਮਸੀਹ ਦੇ ਨਾਂ ਦੇ ਵਿੱਚ। ਹਾਲੇਲੂਇਆ। ਉਹ ਸਾਨੂੰ ਇੱਕ ਬਿਊਟੀਫੁਲ ਹਾਊਸ, ਇੱਕ ਬਿਊਟੀਫੁਲ ਪਰਸਨ, ਇੱਕ ਬਿਊਟੀਫੁਲ ਵੂਮਨ, ਇੱਕ ਔਰਤ ਬਣਾਵੇਗਾ। ਉਹ ਸਾਡੇ ਘਰ ਨੂੰ ਬਣਾਵੇਗਾ। ਜਿਸ ਤਰ੍ਹਾਂ ਅਸੀਂ ਬਾਈਬਲ ਵਿੱਚ ਪੜ੍ਹਦੇ ਹਾਂ ਕਿ ਜਿਹੜਾ ਘੁੰਮਿਆਰ ਹੁੰਦਾ ਆ, ਉਹ ਮਿੱਟੀ ਲੈਂਦਾ ਆ, ਉਹਨੂੰ ਗੁੰਨਦਾ ਆ, ਉਹਦੇ ਤੋਂ ਘੜਾ ਤਿਆਰ ਕਰਦਾ ਆ। ਪਰ ਜੇਕਰ ਉਹ ਮਿੱਟੀ ਉਸ ਘੁੰਮਿਆਰ ਦੀ ਇੱਕ ਆਗਿਆਕਾਰੀ ਵਿੱਚ ਨਾ ਰਵੇ, ਤਾਂ ਇੱਕ ਚੰਗੇ ਘੜੇ ਦਾ ਰੂਪ ਕਦੇ ਵੀ ਲੈ ਨਹੀਂ ਸਕਦੀ। ਹਾਲੇਲੂਇਆ। ਉਹਨੂੰ ਪਰਮੇਸ਼ਵਰ ਦੀ ਯੋਜਨਾ ਵਿੱਚ ਰਹਿਣਾ ਪੈਣਾ, ਉਹਨੂੰ ਉਹਦੇ ਤੇ ਸਮਾਂ ਲੱਗਣਾ, ਉਹ ਮਿੱਟੀ ਗੁੰਨਣ ਲੱਗਿਆ ਸਮਾਂ ਲੱਗਣਾ ਆ, ਉਸ ਘੜੇ ਨੂੰ ਬਣਾਉਣ ਲੱਗਿਆ ਸਮਾਂ ਲੱਗਣਾ, ਉਹਨੂੰ ਸੁੱਕਣ ਲੱਗਿਆ ਸਮਾਂ ਲੱਗਣਾ ਆ, ਔਰ ਫਿਰ ਉਹ ਵਰਤਿਆ ਜਾਂਦਾ ਹੈ ਯਿਸੂ ਮਸੀਹ ਦੇ ਨਾਂ ਦੇ ਵਿੱਚ। ਹਾਲੇਲੂਇਆ। ਇਸ ਕਰਕੇ ਪਰਮੇਸ਼ਵਰ ਜਿਹੜਾ ਆ, ਉਹਨੇ ਤੁਹਾਡੇ ਲਈ ਇੱਕ ਸਮਾਂ ਜਿਹੜਾ ਉਹ ਠਹਿਰਾਇਆ ਹੋਇਆ। ਹਾਲੇਲੂਇਆ। ਉਹ ਸਮਾਂ ਅੱਜ ਵੀ ਹੋ ਸਕਦਾ ਆ। ਹਾਲੇਲੂਇਆ। ਤੁਹਾਡੀ ਬਰਕਤ ਦਾ ਸਮਾਂ ਅੱਜ ਵੀ ਹੋ ਸਕਦਾ ਆ, ਤੁਹਾਡੀ ਬਰਕਤ ਦਾ ਸਮਾਂ ਕੱਲ ਵੀ ਹੋ ਸਕਦਾ ਆ, ਔਰ ਤੁਹਾਡੀ ਬਰਕਤ ਦਾ ਸਮਾਂ ਪਰਸੋਂ ਵੀ ਹੋ ਸਕਦਾ, ਅਗਲਾ ਮਹੀਨਾ ਵੀ ਹੋ ਸਕਦਾ, ਅਗਲਾ ਸਾਲ ਵੀ ਹੋ ਸਕਦਾ ਯਿਸੂ ਮਸੀਹ ਦੇ ਨਾਂ ਦੇ ਵਿੱਚ। ਹਾਲੇਲੂਇਆ। ਪਰ ਅਸੀਂ ਕੀ ਕਰਨਾ ਆ? ਆਪਣੇ ਪ੍ਰਭੂ ਦੇ ਵਿੱਚ ਆਸ ਰੱਖਣੀ ਆ, ਕਿਉਂਕਿ ਬਾਈਬਲ ਵਿੱਚ ਲਿਖਿਆ, ਤੂੰ ਆਪਣੀ ਆਸ ਜਿਹੜੀ ਯਹੋਵਾ ਤੇ ਛੱਡ ਦੇ ਤਾਂ ਤੇਰੇ ਸਾਰੇ ਮਨੋਰਥ ਕੀ ਹੋਣਗੇ? ਪੂਰੇ ਹੋਣਗੇ। ਹਾਲੇਲੂਇਆ। ਜਿਸ ਤਰ੍ਹਾਂ ਅਸੀਂ ਦੋ ਸਾਲ ਪਹਿਲਾਂ ਚਰਚ ਸ਼ੁਰੂ ਕੀਤੀ, ਚਰਚ ਸ਼ੁਰੂ ਕਿੱਥੇ ਕੀਤੀ ਸੀ?
ਛੱਤ ਤੇ।
ਹਾਂਜੀ, ਛੱਤ ਦੇ ਉੱਤੇ ਅਸੀਂ ਚਰਚ ਜਿਹੜੀ ਸੀ ਸ਼ੁਰੂ ਕੀਤੀ ਸੀ। ਉਦੋਂ ਅਸੀਂ ਜਾਣਦੇ ਸੀ ਚਰਚ ਇੱਥੇ ਆਵੇਗੀ? ਅਸੀਂ ਜਾਣਦੇ ਸੀ?
ਕੋਈ ਨਹੀਂ ਜਾਣਦਾ ਸੀ।
ਹਾਲੇਲੂਇਆ। ਪਹਿਲਾਂ ਤੇ ਮੈਂ ਵੀ ਸੋਚਿਆ ਸੀ, ਸੱਚ ਜਾਣਿਓ, ਪਰਮੇਸ਼ਵਰ ਦੇ ਘਰ ਵਿੱਚ ਆ। ਪਹਿਲਾਂ ਇੱਕ ਵਾਰੀ ਮੇਰੇ ਮਨ 'ਚ ਆਇਆ ਸੀ ਕਿ ਛੱਤ ਦੇ ਉੱਤੇ ਇੱਕ ਸ਼ੈੱਡ ਪਾ ਲਾਂਗੇ ਕਿ ਉੱਥੇ ਬੰਦਗੀ ਲਗਾਤਾਰ ਚੱਲਦੀ। ਪਰ ਪਰਮੇਸ਼ਵਰ ਦੀਆਂ ਯੋਜਨਾਵਾਂ ਕੀ ਆ?
ਵੱਡੀਆਂ ਨੇ।
ਵੱਡੀਆਂ ਨੇ, ਅਲੱਗ ਆ, ਡਿਫਰੈਂਟ ਆ। ਜੋ ਅਸੀਂ ਸੋਚਦੇ ਉਹ ਨਹੀਂ ਹੁੰਦਾ। ਜੇਕਰ ਪ੍ਰਭੂ ਵਿੱਚ ਚੱਲਦੇ ਰਹਿੰਦੇ ਆ ਤੇ ਜੋ ਪ੍ਰਭੂ ਚਾਹੁੰਦਾ ਉਹ ਸਾਡੇ ਜੀਵਨ ਵਿੱਚ ਹੁੰਦਾ ਯਿਸੂ ਮਸੀਹ ਦੇ ਨਾਂ ਦੇ ਵਿੱਚ। ਕਿਉਂਕਿ ਸਾਡੀ ਯੋਜਨਾ ਛੋਟੀ ਆ, ਸਾਡੀ ਪਲੈਨਿੰਗ ਛੋਟੀ ਆ, ਪਰ ਪਰਮੇਸ਼ਵਰ ਦੀ ਯੋਜਨਾ ਸਾਡੇ ਪ੍ਰਤੀ ਕੀ ਆ? ਬਹੁਤ ਵੱਡੀ ਆ ਯਿਸੂ ਮਸੀਹ ਦੇ ਨਾਂ ਦੇ ਵਿੱਚ। ਜੋ ਵੀ ਅੱਜ ਬਰਕਤਾਂ ਤੁਸੀਂ ਸੋਚੀਆਂ ਨੇ ਜਾਂ ਤੁਹਾਡੇ ਮਨ ਵਿੱਚ ਚੱਲਦਾ ਕਿ ਪ੍ਰਭੂ ਬਸ ਮੈਨੂੰ ਆਹ ਦੇ ਦੇ, ਬਸ ਬੜਾ ਧੰਨਵਾਦ ਉਹਦਾ, ਪ੍ਰਭੂ ਬਸ ਮੈਨੂੰ ਆਹ ਬਰਕਤ ਦੇ ਦੇ, ਉਹਦਾ ਬੜਾ ਧੰਨਵਾਦ ਆ।
ਪਰ ਮੈਂ ਦੱਸਣਾ ਚਾਹਾਂਗਾ, ਪਰਮੇਸ਼ਰ ਨੇ ਤੁਹਾਡੇ ਲਈ ਵੱਡੀਆਂ ਵੱਡੀਆਂ ਯੋਜਨਾਵਾਂ ਬਣਾ ਕੇ ਰੱਖੀਆਂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਸੀਂ ਬਸ ਉਹਦੇ ਆਗਿਆਕਾਰੀ ਧੀਆਂ ਤੇ ਪੁੱਤਰ ਬਣ ਕੇ ਰਹੋ, ਉਹਦੀ ਬੰਦਗੀ ਵਿੱਚ ਲੱਗੇ ਰਹੋ, ਕਦੇ ਵੀ ਅੱਕਣਾ ਨਹੀਂ ਆ ਪਰਮੇਸ਼ਰ ਦੇ ਕੰਮਾਂ ਤੋਂ। ਮੇਰੀ ਗੱਲ ਯਾਦ ਰੱਖਿਓ। ਹਾਲੇਲੂਇਆ। ਕਦੇ ਵੀ ਨਹੀਂ ਅੱਕਣਾ। ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਜੋ ਮਰਜ਼ੀ ਤੁਹਾਡੇ ਬਰਖਲਾਫ ਕੋਈ ਬੋਲੇ, ਜੋ ਮਰਜ਼ੀ ਤੁਹਾਡੇ ਬਰਖਲਾਫ ਕੋਈ ਯੋਜਨਾ ਬਣਾਵੇ, ਪਰ ਤੁਸੀਂ ਕਦੇ ਵੀ ਪਰਮੇਸ਼ਰ ਤੋਂ ਅੱਕਣਾ। ਹਾਲੇਲੂਇਆ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ, ਤੁਹਾਡੀ ਬਰਕਤ ਦਾ ਸਮਾਂ ਅੱਜ ਵੀ ਹੋ ਸਕਦਾ, ਇੱਕ ਹਫ਼ਤੇ ਬਾਅਦ ਵੀ ਹੋ ਸਕਦਾ, ਇੱਕ ਮਹੀਨੇ ਬਾਅਦ ਵੀ ਹੋ ਸਕਦਾ, ਇੱਕ ਸਾਲ ਬਾਅਦ ਵੀ ਹੋ ਸਕਦਾ, ਔਰ ਜਿੰਨਾ ਉਹ ਲੇਟ ਹੋਵੇਗਾ ਓਨਾ ਉਹ ਵੱਡਾ ਹੋਵੇਗਾ ਯਿਸੂ ਮਸੀਹ ਦੇ ਨਾਂ ਦੇ ਵਿੱਚ। ਤਾਰੀਫ ਕਰੋ ਜ਼ੋਰ ਸੇ, ਜਿਨ੍ਹਾਂ ਨੂੰ ਸਮਝ ਆ ਰਹੀ ਆ, ਜ਼ੋਰ ਸੇ ਤਾਰੀਫ ਕਰੋ। ਹਾਲੇਲੂਇਆ। ਜਿੰਨਾ ਸਮਾਂ ਤੁਸੀਂ ਵੱਧ ਕਸ਼ਟ ਭੋਗੋਗੇ ਪ੍ਰਭੂ ਲਈ, ਜਿੰਨਾ ਸਮਾਂ ਵੱਧ ਤੁਸੀਂ ਪਰਮੇਸ਼ਵਰ ਦੇ ਲਈ ਕੰਮ ਕਰੋਗੇ, ਜਿੰਨਾ ਸਮਾਂ ਵੱਧ ਤੁਸੀਂ ਪਰਮੇਸ਼ਵਰ ਵਿੱਚ ਬਿਤਾਓਗੇ, ਜਿੰਨਾ ਸਮਾਂ ਵੱਧ ਤੁਸੀਂ ਉਹਦੀ ਬੰਦਗੀ ਕਰੋਗੇ ਔਰ ਦੁੱਖ ਵਿੱਚ ਹੋ ਕੇ ਬੰਦਗੀ ਕਰੋਗੇ ਔਰ ਮੁਸ਼ਕਲਾਂ ਵਿੱਚ ਹੋ ਕੇ ਬੰਦਗੀ ਕਰੋਗੇ ਔਰ ਹਾਲਾਤਾਂ ਨਾਲ ਲੜ ਕੇ ਉਹਦੀ ਬੰਦਗੀ ਕਰੋਗੇ, ਓਨੇ ਜ਼ਿਆਦਾ ਤੁਸੀਂ ਅਮੀਰ ਹੋਵੋਗੇ ਯਿਸੂ ਮਸੀਹ ਦੇ ਨਾਂ ਦੇ ਵਿੱਚ, ਓਨੇ ਜ਼ਿਆਦਾ ਤੁਸੀਂ ਵਧੋਗੇ ਯਿਸੂ ਮਸੀਹ ਦੇ ਨਾਂ ਦੇ ਵਿੱਚ। ਆਮੀਨ ਉੱਚਾ ਹੈ। ਓਨੇ ਜ਼ਿਆਦਾ ਤੁਸੀਂ ਤਰੱਕੀ ਵਿੱਚ ਹੋਵੋਗੇ ਯਿਸੂ ਮਸੀਹ ਦੇ ਨਾਂ ਦੇ ਵਿੱਚ। ਤਾਰੀਫ ਕਰੋ ਜ਼ੋਰ ਸੇ, ਹਾਲੇਲੂਇਆ। ਓਨੇ ਜ਼ਿਆਦਾ ਤੁਹਾਡੀਆਂ ਬਰਕਤਾਂ ਵੱਡੀਆਂ ਹੋਣਗੀਆਂ, ਪਰ ਪਰਮੇਸ਼ਵਰ ਤੁਹਾਡੇ ਸੰਘਰਸ਼ ਨੂੰ ਵੇਖੇਗਾ। ਹਾਲੇਲੂਇਆ। ਮੈਂ ਕਦੀ ਪਰਮੇਸ਼ਵਰ ਦੇ ਕੰਮ ਲਈ ਸ਼ਰਮ ਨਹੀਂ ਕੀਤੀ ਔਰ ਨਾ ਅੱਗੇ ਕਰਾਂਗਾ, ਕਿਉਂਕਿ ਜੇਕਰ ਪਹਿਲਾਂ ਸ਼ਰਮ ਨਹੀਂ ਕੀਤੀ ਤੇ ਪ੍ਰਭੂ ਇੱਥੋਂ ਤੱਕ ਲੈ ਕੇ ਆਇਆ, ਔਰ ਅੱਗੇ ਵੀ ਸ਼ਰਮ ਨਹੀਂ ਕਰਾਂਗੇ ਤੇ ਪ੍ਰਭੂ ਪਤਾ ਨਹੀਂ ਕਿਹੜੇ ਲੈਵਲ ਤੱਕ, ਬੁਲੰਦੀਆਂ ਤੱਕ ਲੈ ਕੇ ਜਾਏਗਾ ਯਿਸੂ ਮਸੀਹ ਦੇ ਨਾਂ ਦੇ ਵਿੱਚ। ਹਾਲੇਲੂਇਆ। ਨਾ ਕਦੇ ਅੱਕਣਾ, ਨਾ ਕਦੇ ਥੱਕਣਾ, ਨਾ ਕਦੇ ਹਾਰ ਮੰਨਣੀ ਆ ਪਰਮੇਸ਼ਵਰ ਦੇ ਕੰਮਾਂ ਲਈ, ਖੁਦਾ ਲਈ, ਕਿਉਂਕਿ ਉਹਨੇ ਤੁਹਾਡੇ ਲਈ ਇੱਕ ਵੇਲਾ ਠਹਿਰਾਇਆ ਆ, ਸਮਾਂ ਠਹਿਰਾਇਆ। ਉਹ ਸਮਾਂ ਬਹੁਤ ਜਲਦੀ ਆਉਣ ਵਾਲਾ ਤੁਹਾਡੇ ਜੀਵਨ ਵਿੱਚ। ਹਾਲੇਲੂਇਆ। ਔਰ ਤੁਸੀਂ ਪ੍ਰਭੂ ਵਿੱਚ ਬਣੇ ਰਹੋ, ਖੁਦਾ ਵਿੱਚ ਬਣੇ ਰਹੋ, ਕਦੇ ਪਰਮੇਸ਼ਵਰ ਦੀ ਸਾਮਰਥ ਉਤੇ ਸ਼ੱਕ ਨਾ ਕਰਿਓ, ਕਿਉਂਕਿ ਉਹਦਾ ਵਚਨ ਆ, ਮੈਂ ਯੁੱਗਾਂ ਦੇ ਅੰਤ ਤੀਕਰ ਤੁਹਾਡੇ। ਕਿੰਨੇ ਜਣੇ ਬਲੀਵ ਕਰਦੇ ਹੋ? ਤਾਰੀਫ ਕਰੋ ਜ਼ੋਰ ਸੇ। ਉਹ ਯੁੱਗਾਂ ਦੇ ਅੰਤ ਤੀਕਰ ਤੁਹਾਡੇ ਨਾਲ ਹੈ। ਹਾਲੇਲੂਇਆ। ਮੈਂ ਕੱਲ ਵੀ ਦੱਸ ਰਿਹਾ ਸੀ ਕਿ ਅਸੀਂ ਕਿਸੇ ਪਾਸਟਰ ਨੂੰ ਬੁਲਾਈਏ ਤਾਂ ਉਹ ਲੇਟ ਹੋ ਸਕਦਾ ਆ, ਕਿਸੇ ਭੈਣ ਭਰਾ ਨੂੰ ਬੁਲਾਈਏ ਉਹ ਆਉਣ ਵਿੱਚ ਲੇਟ ਹੋ ਸਕਦਾ ਆ, ਕਿਸੇ ਮੰਤਰੀ ਨੂੰ ਬੁਲਾਈਏ ਉਹ ਸਾਡੇ ਕੋਲ ਆਉਣ ਵਿੱਚ ਲੇਟ ਹੋ ਸਕਦਾ ਆ। ਰਾਈਟ ਰੋਂਗ?
ਉਹ ਹਾਲਾਤਾਂ ਤੋਂ ਡਰ ਸਕਦੇ ਆ ਕਿ ਬਾਰਿਸ਼ ਬਹੁਤ ਆ, ਮੈਂ ਤੁਹਾਡੇ ਤੱਕ ਪਹੁੰਚ ਨਹੀਂ ਸਕਦਾ, ਗਰਮੀ ਬਹੁਤ ਆ, ਮੈਂ ਤੁਹਾਡੇ ਕੋਲ ਠੰਡੇ ਹੋ ਜਾਵਾਂਗਾ। ਰਾਈਟ ਰੋਂਗ? ਪਰ ਪ੍ਰਭੂ ਯੀਸ਼ੂ ਮਸੀਹ ਜਦੋਂ ਮਰਜ਼ੀ ਉਹਨੂੰ ਬੁਲਾ ਲਓ ਤੁਸੀਂ, ਭਾਵੇਂ ਰਾਤ ਦੇ ਦੋ ਵਜੇ ਹੋਣ, ਭਾਵੇਂ ਰਾਤ ਦੇ ਦਸ ਵਜੇ ਹੋਣ, ਭਾਵੇਂ ਬਾਹਰ ਹਨੇਰ ਆਉਂਦਾ ਹੋਵੇ, ਉਹਦਾ ਵਚਨ ਆ, ਜਦ ਵੀ ਤੁਸੀਂ ਮੈਨੂੰ ਬੁਲਾਓਗੇ ਮੈਂ ਤੁਹਾਡੇ ਵਿੱਚ। ਕਹਿੰਦਾ ਦੋ ਜਾਂ ਤਿੰਨ ਜਿੱਥੇ ਮੇਰੇ ਨਾਮ ਦੇ ਵਿੱਚ, ਕਹਿੰਦਾ ਤੂੰ ਮੈਨੂੰ ਪੁਕਾਰ ਤੇ ਮੈਂ ਤੈਨੂੰ ਉੱਤਰ। ਕਿੰਨੇ ਜਾਣੇ ਮੰਨਦੇ ਕਿ ਪ੍ਰਭੂ ਉੱਤਰ ਦਿੰਦਾ? ਔਰ ਤਾਰੀਫ ਕਰੋ ਜ਼ੋਰ ਸੇ। ਪਰਮੇਸ਼ਰ ਨੂੰ ਬੁਲਾਓ, ਉਸ ਖੁਦਾ ਦੀ ਇੰਨੀ ਕੁ ਬੰਦਗੀ ਕਰੋ, ਇੰਨੀ ਕੁ ਉਹਦੇ ਨਾਮ ਦੀ ਵਡਿਆਈ ਕਰੋ, ਇੰਨੀ ਕੁ ਉਹਦੀ ਸੇਵਾ ਕਰੋ ਕਿ ਉਹ ਤੁਹਾਨੂੰ ਹਰ ਪਲ ਵਧਾਉਂਦਾ ਜਾਏ, ਉਹ ਤੁਹਾਡੇ ਨਾਲ ਰਹੇ, ਤੁਹਾਨੂੰ ਬਰਕਤਾਂ ਤੇ ਬਰਕਤਾਂ ਦਿੰਦਾ ਜਾਏ। ਹਾਲੇਲੂਇਆ। ਉਹਦੀ ਸੇਵਾ ਵਿੱਚ ਲੱਗੇ ਰਹੋ, ਕਦੀ ਪਰਮੇਸ਼ਰ ਦੇ ਕੰਮਾਂ ਤੋਂ ਨਾ ਅੱਕੋ, ਕਿਉਂਕਿ ਉਹਨੇ ਤੁਹਾਡੇ ਲਈ ਸਮਾਂ ਠਹਿਰਾਇਆ, ਉਹਨੇ ਵੇਲਾ ਠਹਿਰਾਇਆ ਜਦੋਂ ਉਹਨੇ ਤੁਹਾਨੂੰ ਬਰਕਤ ਦੇਣੀ ਆ। ਅਸੀਂ ਆਪਣੀ ਪਲੈਨਿੰਗ ਨਾ ਕਰੀਏ, ਅਸੀਂ ਆਪਣੀਆਂ ਯੋਜਨਾਵਾਂ ਨਾ ਬਣਾਈਏ, ਅਸੀਂ ਆਪਣੇ ਪ੍ਰਭੂ ਦੀ ਮਰਜ਼ੀ ਨੂੰ ਪੂਰਾ ਹੋ ਲੈਣ ਦੀ ਆਪਣੀ ਲਾਈਫ ਦੇ ਵਿੱਚ, ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਆਪਣੇ ਜੀਵਨ ਵਿੱਚ ਪਰਮੇਸ਼ਰ ਦੀ ਮਰਜ਼ੀ ਨੂੰ ਪੂਰਾ ਹੋਣ ਦਿਓ, ਕਦੀ ਅੱਕਣਾ ਨਹੀਂ ਆ। ਹਾਲੇਲੂਇਆ। ਕਦੀ ਪ੍ਰਭੂ ਦੇ ਕੰਮਾਂ ਲਈ ਅੱਕਣਾ ਨਹੀਂ ਆ, ਔਰ ਜੋ ਅੱਕਦੇ ਨਹੀਂ ਆ, ਪਰਮੇਸ਼ਰ ਉਹਨਾਂ ਨੂੰ ਦੇਣ ਲੱਗਿਆ ਵੀ ਥੱਕਦਾ। ਤਾਰੀਫ ਕਰੋ ਜ਼ੋਰ ਸੇ ਜਿਨ੍ਹਾਂ ਨੂੰ ਸਮਝ ਆ ਰਹੀ ਹੈ, ਕਿਉਂਕਿ ਪਰਮੇਸ਼ਰ ਤੁਹਾਨੂੰ ਪਿਆਰ ਕਰਦਾ, ਉਹਨੇ ਤੁਹਾਨੂੰ ਚੁਣਿਆ, ਉਹਨੇ ਤੁਹਾਨੂੰ ਬਣਾਇਆ, ਉਹਨੇ ਤੁਹਾਨੂੰ ਸੱਦਿਆ, ਉਹ ਤੁਹਾਨੂੰ ਛੱਡ ਨਹੀਂ ਸਕਦਾ। ਪਰ ਜਦੋਂ ਤੁਸੀਂ ਪ੍ਰਭੂ ਤੋਂ ਭੱਜੋਗੇ ਤੇ ਪ੍ਰਭੂ ਵੀ ਤੁਹਾਡੇ ਤੋਂ ਕੀ ਕਰੇਗਾ? ਹਾਲੇਲੂਇਆ। ਉਸ ਸਮੇਂ ਦੀ ਵੇਟ ਕਰੋ, ਵੇਟ ਕਰੋ ਉਸ ਸਮੇਂ ਦੀ ਜਿਹੜਾ ਸਮਾਂ ਪ੍ਰਭੂ ਨੇ ਤੁਹਾਡੇ ਲਈ ਠਹਿਰਾਇਆ। ਉਹ ਕੋਈ ਵੀ ਸਮਾਂ ਹੋ ਸਕਦਾ ਆ। ਹੋ ਸਕਦਾ ਜਿਸ ਦਿਨ ਤੁਹਾਡਾ ਪ੍ਰਾਰਥਨਾ ਕਰਨ ਨੂੰ ਮਨ ਨਾ ਕਰੇ, ਉਸੇ ਦਿਨ ਤੁਹਾਡੇ ਛੁਟਕਾਰੇ ਦਾ ਦਿਨ ਹੋਵੇ। ਹਾਲੇਲੂਇਆ। ਹੋ ਸਕਦਾ ਸ਼ੈਤਾਨ ਤੁਹਾਨੂੰ ਪ੍ਰਾਰਥਨਾ ਕਰਨ ਤੋਂ ਰੋਕੇ ਕਿ ਪ੍ਰਾਰਥਨਾ ਨਾ ਕਰ, ਪ੍ਰਭੂ ਤੈਨੂੰ ਕਿਹੜਾ ਬਰਕਤ ਦੇ ਰਿਹਾ, ਪ੍ਰਭੂ ਤੈਨੂੰ ਕਿਹੜਾ ਚੰਗਿਆ ਕਰ ਰਿਹਾ, ਖੁਦਾ ਕਿਹੜਾ ਤੈਨੂੰ ਵਧਾ ਰਿਹਾ ਆ। ਆਪਣੇ ਪ੍ਰਭੂ ਨੂੰ ਨਾ ਛੱਡੋ, ਨਾ ਤਿਆਗੋ, ਕਿਉਂਕਿ ਜਦ ਜਦ ਇਸਰਾਈਲੀਆਂ ਨੇ ਪ੍ਰਭੂ ਨੂੰ ਛੱਡਿਆ, ਉਹ ਗੁਲਾਮੀ ਵਿੱਚ ਗਏ। ਜਦ ਜਦ ਉਹਨਾਂ ਆਪਣੇ ਜੀਵਨ ਵਿੱਚ ਕਾਹਲੀ ਕੀਤੀ ਕਿ ਖੁਦਾ ਸਾਨੂੰ ਵਧਾਵੇ, ਖੁਦਾ ਸਾਨੂੰ ਮੀਟ ਦੇਵੇ, ਸਾਨੂੰ ਬਟੇਰੇ ਦੇਵੇ, ਸਾਨੂੰ ਮਿੱਠਾ ਪਾਣੀ ਪਿਲਾਵੇ, ਔਰ ਉਹਨਾਂ ਪਰਮੇਸ਼ਵਰ ਦੀ ਸ਼ਕਤੀ ਉੱਤੇ ਸ਼ੱਕ ਕੀਤਾ ਤੇ ਪਰਮੇਸ਼ਵਰ ਉਹਨਾਂ ਤੇ ਕ੍ਰੋਧਵਾਨ ਹੋਇਆ। ਹਾਲੇਲੂਇਆ। ਔਰ ਜਦੋਂ ਤੁਸੀਂ ਵੀ ਪਰਮੇਸ਼ਵਰ ਤੋਂ ਰੁੱਸਦੇ ਜੇ, ਪਰਮੇਸ਼ਵਰ ਤੇ ਗਿਲਾ ਕਰਦੇ ਜੇ, ਪਰਮੇਸ਼ਵਰ ਤੁਹਾਡੇ ਤੋਂ ਵੀ ਜਿਹੜਾ ਉਹ ਦੁਖੀ ਹੁੰਦਾ, ਕਿਉਂਕਿ ਪਰਮੇਸ਼ਵਰ ਨੇ ਤੁਹਾਨੂੰ ਕਿੰਨੀ ਗਰੀਬੀ ਵਿੱਚੋਂ ਕੱਢ ਕੇ ਅਮੀਰੀ ਵਿੱਚ ਲਿਆਂਦਾ।
ਆਮੀਨ।
ਕੋਈ ਸਮਾਂ ਸੀ ਕਿ ਜਦੋਂ ਲੋਕ ਤੁਹਾਡੇ ਹੱਥ ਤੇ ਰੋਟੀ ਰੱਖਣ ਲੱਗਿਆ ਵੀ ਇੰਨੀ ਦੂਰੋਂ ਰੋਟੀ ਸੁੱਟਦੇ ਸੀ, ਰਾਈਟ ਰੋਂਗ? ਹਾਲੇਲੂਇਆ। ਪਰ ਅੱਜ ਉਹ ਲੋਕ ਤੁਹਾਡੇ ਅੱਗੇ ਪਿੱਛੇ ਭੱਜੇ ਫਿਰਦੇ ਆ ਯਿਸੂ ਮਸੀਹ ਦੇ ਨਾਂ ਦੇ ਵਿੱਚ। ਹਾਲੇਲੂਇਆ। ਅੱਜ ਉਹ ਭੱਜੇ ਫਿਰਦੇ ਆ ਆਪਣੀਆਂ ਜ਼ਰੂਰਤਾਂ ਲਈ, ਆਪਣੇ ਕੰਮਾਂ ਲਈ। ਕਿਹਨੇ ਕੀਤੀ ਬਰਕਤ? ਪਰਮੇਸ਼ਰ ਨੇ। ਕਿਹਨੇ ਸਾਨੂੰ ਵਧਾਇਆ? ਪਰਮੇਸ਼ਰ ਨੇ। ਔਰ ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਤਾਰੀਫ ਕਰਾਂਗੇ ਜ਼ੋਰ ਸੇ, ਕਿਉਂਕਿ ਪਰਮੇਸ਼ਰ ਤੁਹਾਨੂੰ ਵਧਾਉਣਾ ਚਾਹੁੰਦਾ, ਉਹ ਤੁਹਾਨੂੰ ਬਰਕਤਾਂ ਦੇਣਾ ਚਾਹੁੰਦਾ ਆ। ਅਸੀਂ ਤਿੰਨ ਅਧਿਆਏ ਉਹਦੀ ਗਿਆਰਾਂ ਵਚਨ ਅਸੀਂ ਬਾਈਬਲ ਵਿੱਚੋਂ ਵੇਖਾਂਗੇ।
ਉਸਨੇ ਹਰੇਕ ਵਸਤ ਆਪੋ ਆਪਣੇ ਸਮੇਂ ਵਿੱਚ ਸਮੁੰਦਰ ਬਣਾਈ, ਸੁੰਦਰ ਬਣਾਈ।
ਉਸਨੇ ਹਰ ਇੱਕ ਵਸਤ ਆਪੋ ਆਪਣੇ ਸਮੇਂ ਵਿੱਚ ਸੁੰਦਰ ਬਣਾਈ ਹੈ ਅਤੇ ਉਸਨੇ ਸਦੀਪਕ ਕਾਲ ਨੂੰ ਵੀ ਉਹਨਾਂ ਦੇ ਮਨ ਵਿੱਚ ਟਿਕਾ ਦਿੱਤਾ ਹੈ। ਹਾਲੇਲੂਇਆ। ਔਰ ਤਾਂ ਵੀ ਇਨਸਾਨ ਉਸ ਕੰਮ ਨੂੰ ਜੋ ਪਰਮੇਸ਼ਰ ਆਦਿ ਤੋਂ ਲੈ ਕੇ ਅੰਤ ਤੋੜੀ ਕਰਦਾ ਹੈ, ਬੁੱਝ ਨਹੀਂ ਸਕਦਾ। ਤੁਸੀਂ ਪਰਮੇਸ਼ਰ ਦੀਆਂ ਯੋਜਨਾਵਾਂ ਨੂੰ ਕਦੇ ਵੀ ਬੁੱਝ ਕਦੇ ਉਹਦੀਆਂ ਯੋਜਨਾਵਾਂ ਨੂੰ ਤੁਸੀਂ ਬੁੱਝ ਨਹੀਂ ਸਕਦੇ। ਜੋ ਤੁਹਾਡਾ ਆਉਣ ਵਾਲਾ ਘਰ ਆ, ਜੋ ਪਰਮੇਸ਼ਰ ਤੁਹਾਨੂੰ ਘਰ ਦੇਣ ਵਾਲਾ ਆ, ਉਹ ਇੱਕ ਬਿਊਟੀਫੁਲ ਘਰ ਬਣ ਚੁੱਕਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਬਸ ਵੇਲੇ ਸਿਰ ਤੁਹਾਨੂੰ ਮਿਲਣ ਵਾਲਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਤੁਹਾਨੂੰ ਕਾਰੋਬਾਰ ਮਿਲਣ ਵਾਲੇ ਆ, ਤੁਹਾਨੂੰ ਬੱਚੇ ਦੀ ਆਸ਼ੀਸ਼ ਮਿਲਣ ਵਾਲੀ ਆ, ਤੁਹਾਡੀਆਂ ਬੰਦ ਕੁੱਖਾਂ ਖੁੱਲਣ ਵਾਲੀਆਂ ਨੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਪਰਮੇਸ਼ਰ ਨੇ ਤੁਹਾਡੀ ਚੰਗਿਆਈ ਦਾ ਦਿਨ ਠਹਿਰਾਇਆ, ਤੁਹਾਡੇ ਘਰ ਬਣਾਉਣ ਦਾ ਦਿਨ ਠਹਿਰਾਇਆ ਆ, ਕਿਉਂਕਿ ਬਾਈਬਲ ਵਿੱਚ ਲਿਖਿਆ ਪਰਮੇਸ਼ਰ ਨੇ ਹਰ ਇੱਕ ਵਸਤ ਜਿਹੜੀ ਆ ਉਹ ਆਪਣੇ ਸਮੇਂ ਤੇ ਸੁੰਦਰ ਬਣਾ ਕੇ ਰੱਖੀ ਆ। ਹਾਲੇਲੂਇਆ। ਉਹ ਰੱਖੀ ਪਈ ਆ, ਉਹ ਬਰਕਤ ਤੁਹਾਡੇ ਲਈ ਰੱਖੀ ਪਈ ਆ। ਕਿੰਨੇ ਜਣੇ ਸਮਝ ਰਹੇ? ਆਪਣੇ ਹੱਥਾਂ ਨੂੰ ਹਿਲਾਓ। ਜਿਸ ਤਰ੍ਹਾਂ ਇੱਕ ਨਕਸ਼ਾ ਤਿਆਰ ਹੁੰਦਾ ਆ, ਉਸੇ ਤਰ੍ਹਾਂ ਤੁਹਾਡੇ ਜੀਵਨ ਦਾ, ਤੁਹਾਡੇ ਘਰ ਦਾ, ਤੁਹਾਡੀਆਂ ਬਰਕਤਾਂ ਦੇ ਨਕਸ਼ੇ ਬਣ ਚੁੱਕੇ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ। ਬਸ ਤੁਸੀਂ ਉਹਦੇ ਵਿੱਚ ਚੱਲਣਾ ਆ, ਔਰ ਜਦੋਂ ਤੁਸੀਂ ਉਹਦੇ ਵਿੱਚ ਚੱਲਦੇ ਜਾਓਗੇ ਤੁਹਾਡਾ ਸਫ਼ਰ ਪੂਰਾ ਹੁੰਦਾ ਜਾਏਗਾ, ਔਰ ਜਦੋਂ ਤੁਹਾਡਾ ਸਫ਼ਰ ਪੂਰਾ ਹੋ ਜਾਵੇਗਾ ਉਹ ਬਰਕਤਾਂ ਤੁਹਾਡੀ ਝੋਲੀ ਵਿੱਚ ਹੋਣਗੀਆਂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਉਹ ਮੁਕਤੀ, ਉਹ ਨਜ਼ਾਤ, ਉਹ ਆਸ਼ੀਸ਼, ਹਰ ਇੱਕ ਬਰਕਤ ਅੱਜ ਸੋਚ ਕੇ ਰੱਖ ਲਓ ਔਰ ਤਰੀਕ ਲਿਖ ਲਿਓ। ਹਾਲੇਲੂਇਆ। ਅੱਜ ਸੋਚ ਕੇ ਰੱਖ ਲਿਓ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਨਵੇਂ ਚਰਚ ਦੇ ਨਾਲ ਨਵੀਆਂ ਬਰਕਤਾਂ ਸ਼ੁਰੂ ਹੋਈ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸੋਚ ਕੇ ਰੱਖ ਲਿਓ, ਲਿਖ ਲਿਓ, ਔਰ ਬਰਕਤ ਐ ਨਾ ਮੰਗਿਓ ਪ੍ਰਭੂ ਮੇਰੀ ਸਿਰ ਪੀੜ ਹਟਾ ਦੇ, ਇਹ ਤਾਂ ਦੋ ਤਿੰਨ ਘੰਟੇ ਰੈਸਟ ਕੀਤੀ ਤੇ ਆਪੇ ਹਟੇ। ਰਾਈਟ ਔਰ ਰੋਂਗ? ਕਿੰਨਿਆਂ ਨੂੰ ਸਮਝ ਆ ਰਹੀ? ਤਾਰੀਫ ਕਰੋ।
ਹਾਲੇਲੂਇਆ। ਇਹ ਨਾ ਨਿੱਕੀਆਂ ਨਿੱਕੀਆਂ ਬਰਕਤਾਂ ਮੰਗ ਲਿਓ ਕਿ ਪ੍ਰਭੂ ਮੇਰੇ ਤੇ ਢਿੱਡ ਪੀੜ ਹੋਣ ਡਈ ਆ, ਮੈਨੂੰ ਤਾਂ ਲੂਜ ਮੋਸ਼ਨ ਹੋ ਗਏ ਆ। ਪ੍ਰਭੂ ਕੋ ਮੰਗਣਾ ਤੇ ਕੁਛ ਹੈ। ਹਾਲੇਲੂਇਆ। ਉਹ ਚਟਨੀ ਵਾਲੀ ਸੋਚ ਲੈ ਕੇ ਨਾ ਕਿਤੇ ਬੈਠੇ ਰਹੋ ਅੱਜ। Praise the Lord. Hallelujah. ਕਿਉਂਕਿ ਵਚਨ ਵਿੱਚ ਕੀ ਲਿਖਿਆ? ਧਿਆਨ ਨਾਲ ਸੁਣਨਾ, ਆਪਣੇ ਹੱਥਾਂ ਨੂੰ ਹਿਲਾਓ ਸਭ ਜਨ, ਧਿਆਨ ਨਾਲ ਸੁਣਨਾ। ਉਸਨੇ ਹਰ ਇੱਕ ਵਸਤ ਆਪਣੋ ਆਪਣੇ ਸਮੇਂ ਵਿੱਚ ਸੁੰਦਰ ਬਣਾਈ ਹੈ ਅਤੇ ਉਸਨੇ ਸਦੀਪਕ ਕਾਲ ਨੂੰ ਵੀ ਉਹਨਾਂ ਦੇ ਮਨ ਵਿੱਚ ਟਿਕਾ ਦਿੱਤਾ ਹੈ। ਤਾਂ ਵੀ ਇਨਸਾਨ ਉਸ ਕੰਮ ਨੂੰ ਜੋ ਪਰਮੇਸ਼ਰ ਆਦਿ ਤੋਂ ਆਦਿ ਤੋਂ ਲੈ ਕੇ ਅੰਤ ਤੋੜੀ ਕਰਦਾ ਹੈ, ਬੁੱਝ ਨਹੀਂ ਸਕਦਾ। ਤੁਸੀਂ ਪਰਮੇਸ਼ਰ ਦੀ ਸਾਮਰਥ ਨੂੰ ਬੁੱਝ ਨਹੀਂ ਸਕਦੇ, ਉਹਦੀਆਂ ਬਰਕਤਾਂ ਨੂੰ ਬੁੱਝ ਨਹੀਂ ਸਕਦੇ ਕਿ ਆਉਣ ਵਾਲੇ ਦਿਨਾਂ 'ਚ ਪ੍ਰਭੂ ਤੁਹਾਨੂੰ ਕਿੰਨੀਆਂ ਕਿੰਨੀਆਂ ਵੱਡੀਆਂ ਬਰਕਤਾਂ ਦੇ ਸਕਦਾ, ਕਿੱਡੀ ਵੱਡੀ ਤੁਹਾਨੂੰ ਨੌਕਰੀ ਦੇ ਸਕਦਾ, ਕਿੱਡੇ ਵੱਡੇ ਤੁਹਾਨੂੰ ਠੇਕੇ ਦੇ ਸਕਦਾ, ਕਿੰਨੀ ਵੱਡੀ ਤੁਹਾਨੂੰ ਬਰਕਤ ਦੇ ਸਕਦਾ। ਉਹ ਬਰਕਤਾਂ ਜਿਹੜੀਆਂ ਕਦੇ ਤੁਸੀਂ ਆਪਣੇ ਜੀਵਨ ਵਿੱਚ ਸੋਚੀਆਂ ਵੀ, ਉਹ ਦੇ ਸਕਦਾ ਆ, ਉਹਨੇ ਦਿੱਤੀਆਂ ਵੀ ਨੇ। ਹਾਲੇਲੂਇਆ। ਜਿਸ ਦਿਨ ਇਹ ਪਲੇਸ ਮਿਣ ਰਹੇ ਸੀ ਔਰ ਉਸ ਦਿਨ ਪਰਮੇਸ਼ਰ ਦੇ ਦਾਸ ਮੇਰੇ ਕੋਲ ਇੱਕ ਆਏ ਸੀ ਦੋਸਤਪੁਰ ਦੋਸਤਪੁਰ ਤੋਂ ਪਾਸਟਰ ਸੈਮੂਅਲ, ਔਰ ਉਹ ਕਹਿ ਰਹੇ ਸੀ ਕਿ ਸਾਡੇ ਜਿਹੜੇ ਵੱਡੇ ਸੀ, ਉਹ ਕਹਿੰਦਾ ਦਸ ਮਰਲੇ ਵੀ ਖਰੀਦਣ ਦੇ ਜਿਹੜੇ ਯੋਗ ਨਹੀਂ ਸੀ, ਦਸ ਮਰਲੇ ਵੀ ਸਾਡੇ ਵੱਡੇ ਬਜ਼ੁਰਗ ਜਿਹੜੇ ਸੀ, ਇੱਥੋਂ ਤੱਕ ਉਹ ਚੰਗੇ ਘਰ ਵਿੱਚ ਕੱਪੜੇ ਖਰੀਦ ਵੀ ਨਹੀਂ ਸੀ ਸਕਦੇ, ਚੰਗਾ ਰੋਟੀ ਪਾਣੀ ਲਿਆ ਕੇ ਨਹੀਂ ਸੀ ਦੇ ਸਕਦੇ, ਚੰਗੇ ਕੁਝ ਵੀ ਆਪਣੇ ਪਰਿਵਾਰ ਨੂੰ ਉਹ ਚੀਜ਼ਾਂ ਪ੍ਰੋਵਾਈਡ ਨਹੀਂ ਸੀ ਕਰ ਸਕਦੇ ਜਿਹੜੀਆਂ ਕਿ ਇੱਕ ਨਾ ਬੱਚਿਆਂ ਨੂੰ ਜਿਹੜੀਆਂ ਮਿਲਦੀਆਂ ਨੇ, ਨਾ ਚੰਗੀ ਸਿੱਖਿਆ, ਨਾ ਚੰਗੀ ਐਜੂਕੇਸ਼ਨ। ਪਰ ਅੱਜ ਪਰਮੇਸ਼ਰ ਨੇ ਸਾਰੇ ਹਾਲਾਤ ਬਦਲ ਦਿੱਤੇ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਹਾਲਾਤ ਬਦਲ ਚੁੱਕੇ ਆ। ਕਿੰਨੇ ਜਣੇ ਸਹਿਮਤ ਆ? ਤਾਰੀਫ ਕਰੋ ਜ਼ੋਰ ਸੇ ਔਰ ਤਾਰੀਫ ਜ਼ੋਰ ਸੇ ਕਰੋ। ਤੁਹਾਡੇ ਹੋਰ ਵੀ ਹਾਲਾਤ ਇਹਦੇ ਨਾਲੋਂ ਵੀ ਬੈਟਰ ਹੋਣ ਜਾ ਰਹੇ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ। Hallelujah, hallelujah, hallelujah. ਔਰ ਸਾਨੂੰ ਪਰਮੇਸ਼ਰ ਨੇ ਇਸ ਯੋਗ ਬਣਾ ਦਿੱਤਾ ਕਿ ਅਸੀਂ ਇੰਨੀ ਜਗ੍ਹਾ ਜੋ ਪ੍ਰਭੂ ਦੇ ਲਈ ਖਰੀਦ ਰਹੇ ਹਾਂ, ਖੁਦਾ ਲਈ, ਖੁਦਾ ਦੇ ਕੰਮਾਂ ਲਈ, ਖੁਦਾ ਦੀ ਬੰਦਗੀ ਲਈ। ਹਾਲੇਲੂਇਆ। ਨਹੀਂ ਤਾਂ ਪਹਿਲਾਂ ਅਸੀਂ ਦੇਖਦੇ ਸੀ, ਜਦੋਂ ਵੱਡਾ ਦਿਨ ਹੁੰਦਾ ਸੀ, ਸਿਰਫ ਮਿੱਠੇ ਚੌਲ ਰਿੱਝਦੇ ਹੁੰਦੇ ਸੀ, ਉਹ ਵੀ ਕਿਤੇ ਚ ਪਾ ਕੇ ਵੰਡਣੇ। ਉਹ ਮੈਲੀ ਜੀ ਲੋਈ ਮਾਰੀ ਪਾਈ ਹੁੰਦੀ ਸੀ ਮੋਢਿਆਂ ਤੇ, ਪਹਿਲਾਂ ਉਹਦੇ ਚ ਹੀ ਗੜਾਈ ਕਰ ਲੈਣੀ, ਉਹ ਮੁੜ ਕੇ ਰਿੰਨ ਕੇ ਤੇ ਉਹਦੇ ਚ ਹੀ ਸਾਰਿਆਂ ਨੇ ਰਲ ਮਿਲ ਕੇ ਖਾ ਲੈਣੇ ਤੇ ਨਾਲ ਲਾਉਣੇ ਦੋ ਦੋ ਤਿੰਨ ਤਿੰਨ ਪੈਗ ਤੇ ਮਾਰਨੇ ਲਲਕਾਰੇ। ਹਾਲੇਲੂਇਆ। ਕਿੰਨੇ ਜਾਣੇ ਸਮਝ ਰਹੇ? ਤਾਰੀਫ ਕਰੋ ਖੁਦਾਵੰਦ ਦੀ।
ਪਰ ਅੱਜ ਉਹ ਪ੍ਰਭੂ ਨੇ ਹਾਲਾਤ ਬਦਲ ਦਿੱਤੇ ਆ। ਹਾਲੇਲੂਇਆ। ਅੱਜ ਲੋਕ ਰੋਜ਼ਾ ਰੱਖਦੇ ਆ ਜਦੋਂ ਵੱਡਾ ਦਿਨ ਹੁੰਦਾ ਆ, ਜਦੋਂ ਈਸਟਰ ਹੁੰਦਾ ਲੋਕ ਰੋਜ਼ਾ ਰੱਖਦੇ ਆ, ਜਦੋਂ ਪ੍ਰਭੂ ਦਾ ਜੀ ਉੱਠਣਾ ਹੁੰਦਾ ਉਦੋਂ ਲੋਕ ਫਾਸਟਿੰਗ ਕਰਦੇ ਆ। ਉਹਨਾਂ ਨੂੰ ਪਤਾ ਆ ਕਿ ਇਹ ਸਾਡੇ ਵਧਣ ਦੇ ਦਿਨ ਆ ਯਿਸੂ ਮਸੀਹ ਦੇ ਨਾਂ ਦੇ ਵਿੱਚ। ਇਹ ਚੇਂਜ ਆ, ਇਹ ਬਰਕਤ ਆ, ਇਹ ਆਸ਼ੀਸ਼ ਆ ਔਰ ਇਹਦੇ ਵਿੱਚ ਅਸੀਂ ਬਣੇ ਰਹਿਣਾ ਆ। ਔਰ ਜੋ ਇਹ ਸੁੰਦਰ ਵਸਤੂਆਂ ਬਾਈਬਲ ਵਿੱਚ ਲਿਖਿਆ ਕਿ ਆਪੋ ਆਪਣੇ ਸਮੇਂ ਤੇ ਬਣੀਆਂ ਨੇ, ਉਹਨਾਂ ਵਿੱਚ ਸੋਚ ਲਵੋ ਤੁਹਾਡੇ ਵੱਡੇ ਵੱਡੇ ਘਰ ਹੋ ਸਕਦੇ ਆ, ਵੱਡੇ ਵੱਡੇ ਕਾਰੋਬਾਰ ਹੋ ਸਕਦੇ ਆ, ਔਰ ਉਹ ਆਸ਼ੀਸ਼ਾਂ ਜਿਹੜੀਆਂ ਤੁਸੀਂ ਕਦੇ ਵੀ ਆਪਣੇ ਜੀਵਨ ਵਿੱਚ ਸੋਚੀਆਂ, ਉਹ ਬਰਕਤਾਂ ਪਰਮੇਸ਼ਰ ਨੇ ਤੁਹਾਡੇ ਲਈ ਰੱਖੀਆਂ ਹੋਈਆਂ ਨੇ, ਉਹ ਆਸ਼ੀਸ਼ਾਂ ਰੱਖੀਆਂ ਹੋਈਆਂ ਪਰਮੇਸ਼ਰ ਨੇ। ਜਸਟ ਤੁਸੀਂ ਸੋਚਣਾ ਹੈ ਕਿ ਮੈਨੂੰ ਕਿਸ ਕਿਸ ਚੀਜ਼ ਦੀ ਲੋੜ ਹੈ, ਉਹ ਪ੍ਰਭੂ ਤੁਹਾਨੂੰ ਮੁਹੱਈਆ ਕਰੇਗਾ। ਹਾਲੇਲੂਇਆ। ਸੋਚ ਕੇ ਰੱਖੋ ਆਪਣੇ ਜੀਵਨ ਵਿੱਚ ਔਰ ਪ੍ਰਭੂ ਤੁਹਾਨੂੰ ਦੇਵੇਗਾ, ਕਿਉਂਕਿ ਉਹਦਾ ਵਚਨ ਕਹਿੰਦਾ ਤੁਸੀਂ ਮੇਰੇ ਵਿੱਚ ਰਹੋ ਅਤੇ ਮੇਰੇ ਵਚਨ ਤੁਹਾਡੇ ਵਿੱਚ ਰਹਿਣ, ਜੋ ਕੁਝ ਮੰਗੋ ਚਾਹੋ ਤੁਹਾਡੇ ਵਾਸਤੇ ਹੋ। ਉਹ ਤੁਹਾਨੂੰ ਕਦੇ ਗਰੀਬ ਰਹਿਣ ਨਹੀਂ ਦੇਵੇਗਾ, ਉਹ ਤੁਹਾਨੂੰ ਕਦੇ ਵੀ ਲਾਚਾਰੀ ਵਿੱਚ ਨਹੀਂ ਰਹਿਣ ਦੇਵੇਗਾ। ਹਾਲੇਲੂਇਆ। ਉਹ ਕਦੇ ਤੁਹਾਨੂੰ ਸ਼ਰਮਿੰਦਗੀ ਵਿੱਚ ਨਹੀਂ ਰਹਿਣ ਦੇਵੇਗਾ। ਉਹਦੇ ਹੁਕਮਾਂ ਨੂੰ ਮੰਨੋ, ਸੰਗਤ ਕਰੋ। ਕਦੇ ਵੀ, ਮੈਂ ਫਿਰ ਤੋਂ ਕਹਾਂਗਾ, ਕਦੇ ਵੀ ਪਰਮੇਸ਼ਰ ਦੇ ਕੰਮਾਂ ਲਈ ਅੱਕਣਾ। ਤੁਹਾਡੇ ਬਰਖਲਾਫ ਬਹੁਤ ਕੁਝ ਲੋਕ ਬੋਲਣਗੇ, ਪਰ ਜੋ ਕੁਝ ਵੀ ਉਹ ਬੋਲਣਗੇ ਉਹ ਸ਼ਰਮਿੰਦੇ ਹੋਣਗੇ ਯਿਸੂ ਮਸੀਹ ਦੇ ਨਾਂ ਦੇ ਵਿੱਚ। ਜੋ ਵੀ ਤੁਹਾਡੇ ਬਰਖਲਾਫ ਕੋਈ ਬੋਲੇਗਾ, ਤੁਸੀਂ ਪ੍ਰਾਰਥਨਾ ਕਰਦੇ ਜੇ, ਲੋਕ ਤਾਂ ਉਹਦੇ ਤੋਂ ਵੀ ਮੱਥੇ ਵੱਟ ਪਾਉਂਦੇ ਆ। ਤੁਸੀਂ ਫਾਸਟਿੰਗ ਰੱਖਦੇ ਜੇ, ਪਰਮੇਸ਼ਰ ਦੇ ਕੰਮ ਕਰਦੇ ਜੇ, ਲੋਕ ਤੁਹਾਡੇ ਬਰਖਲਾਫ ਬੋਲਣਗੇ, ਇਹ ਵੱਡੇ ਭਗਤ, ਔਰ ਪ੍ਰਭੂ ਸੱਚਮੁੱਚ ਤੁਹਾਨੂੰ ਵੱਡੇ ਹੀ ਭਗਤ ਬਣਾਵੇਗਾ ਯਿਸੂ ਮਸੀਹ ਦੇ ਨਾਂ ਦੇ ਵਿੱਚ। ਤਾਰੀਫ ਕਰੋ ਜ਼ੋਰ ਸੇ। ਹਾਲੇਲੂਇਆ। ਪਰਮੇਸ਼ਰ ਤੁਹਾਡੇ ਜੀਵਨ ਨੂੰ ਬਲੈਸ ਕਰੇਗਾ, ਉਹ ਤੁਹਾਨੂੰ ਵਧਾਵੇਗਾ, ਤੁਹਾਨੂੰ ਚਮਕਾਵੇਗਾ, ਤੁਹਾਨੂੰ ਲਸ਼ਕਾਵੇਗਾ। ਸਿਰਫ ਤੁਸੀਂ ਆਪਣਾ ਆਪ ਕਿਹਦੇ ਹੱਥਾਂ ਵਿੱਚ ਦੇਣਾ ਆ? ਕਿਹਦੇ ਹੱਥਾਂ ਵਿੱਚ? ਆਪਣਾ ਆਪ ਜਿਹੜਾ ਉਹ ਪਰਮੇਸ਼ਰ ਦੇ ਹੱਥਾਂ ਵਿੱਚ ਸਮਰਪਿਤ ਕਰ ਦਿਓ ਤੇ ਪ੍ਰਭੂ ਤੁਹਾਨੂੰ ਬਹੁਤ ਜ਼ਿਆਦਾ ਵਧਾਏਗਾ। ਕਿੰਨੇ ਜਾਣੇ ਕਹਿੰਦੇ ਅਸੀਂ ਆਪਣੇ ਆਪ ਨੂੰ ਪ੍ਰਭੂ ਦੇ ਹੱਥਾਂ ਵਿੱਚ ਸਮਰਪਿਤ ਕਰਦੇ ਹਾਂ? ਬੋਲੋ, ਮੈਂ ਆਪਣੇ ਆਪ ਨੂੰ ਪ੍ਰਭੂ ਦੇ ਹੱਥਾਂ ਵਿੱਚ ਸਮਰਪਿਤ ਕਰਦਾ ਹਾਂ।
ਮੈਂ ਆਪਣੇ ਆਪ ਨੂੰ ਪ੍ਰਭੂ ਦੇ ਹੱਥਾਂ ਵਿੱਚ ਸਮਰਪਿਤ
ਮੈਂ ਆਪਣੇ ਘਰ ਨੂੰ ਪ੍ਰਭੂ ਦੇ ਹੱਥਾਂ ਵਿੱਚ ਸਮਰਪਿਤ ਕਰਦਾ ਹਾਂ।
ਮੈਂ ਆਪਣੇ ਘਰ ਨੂੰ ਪ੍ਰਭੂ ਦੇ ਹੱਥਾਂ ਵਿੱਚ ਸਮਰਪਿਤ ਕਰਦਾ
ਮੈਂ ਆਪਣੇ ਕਾਰੋਬਾਰ ਨੂੰ ਪ੍ਰਭੂ ਦੇ ਹੱਥਾਂ ਵਿੱਚ ਸਮਰਪਿਤ ਕਰਦਾ ਹਾਂ।
ਮੈਂ ਆਪਣੇ ਕਾਰੋਬਾਰ ਨੂੰ ਪ੍ਰਭੂ ਦੇ ਹੱਥਾਂ ਵਿੱਚ ਸਮਰਪਿਤ
ਮੈਂ ਆਪਣੇ ਜੀਵਨ ਨੂੰ ਪ੍ਰਭੂ ਦੇ ਹੱਥਾਂ ਵਿੱਚ ਸਮਰਪਿਤ ਕਰਦਾ ਹਾਂ।
ਆਪਣੇ ਜੀਵਨ ਨੂੰ ਪ੍ਰਭੂ ਦੇ ਹੱਥਾਂ ਵਿੱਚ ਸਮਰਪਿਤ ਕਰਦਾ ਹਾਂ।
ਆਮੇਨ। ਹਾਲੇਲੂਇਆ। ਅਸੀਂ ਆਪਣੇ ਆਪ ਨੂੰ ਪ੍ਰਭੂ ਦੇ ਹੱਥਾਂ ਵਿੱਚ ਸਮਰਪਿਤ ਕਰੀਏ, ਆਪਣਾ ਜੀਵਨ ਜਿਹੜਾ ਵਚਨਾਂ ਦੇ ਅਕੋਰਡਿੰਗ ਚਲਾਈਏ, ਪਰਮੇਸ਼ਰ ਦੇ ਕੰਮਾਂ ਨੂੰ ਕਰੀਏ।
ਔਰ ਕਦੀ ਵੀ ਉਹਦੇ ਤੋਂ ਨਾ ਅਸੀਂ ਥੱਕਣਾ, ਨਾ ਅਸੀਂ ਅੱਕਣਾ, ਨਾ ਅਸੀਂ ਹਾਰਨਾ ਆ। ਹਾਲੇਲੂਇਆ। ਅਸੀਂ ਰੂਹ ਨਾਲ, ਜਿਸਮ ਨਾਲ, ਜਾਨ ਨਾਲ ਆਪਣੇ ਪ੍ਰਭੂ ਦੇ ਕੰਮ ਕਰਨੇ ਆ ਔਰ ਜਿੰਨਾ ਜ਼ੋਰ ਅਸੀਂ ਆਪਣੇ ਪ੍ਰਭੂ ਲਈ ਲਗਾਵਾਂਗੇ, ਸਾਡੀਆਂ ਬਰਕਤਾਂ ਉਨੀਆਂ ਵੱਡੀਆਂ ਹੋਣਗੀਆਂ ਯਿਸੂ ਮਸੀਹ ਦੇ ਨਾਂ ਦੇ ਵਿੱਚ। ਹੱਥਾਂ ਨੂੰ ਉਠਾ ਕੇ ਬੋਲੋ ਆਮੀਨ, ਆਮੀਨ। ਓਨੀਆਂ ਵੱਡੀਆਂ ਤੁਹਾਡੀਆਂ ਬਰਕਤਾਂ ਹੋਣਗੀਆਂ। ਕਿੰਨੇ ਜਾਣੇ ਵਿਸ਼ਵਾਸ ਕਰਦੇ ਆ? ਹਾਲੇਲੂਇਆ। ਵਿਸ਼ਵਾਸ ਕਰੋ ਜੋ ਵਧਣਾ ਚਾਹੁੰਦੇ ਆ, ਵਿਸ਼ਵਾਸ ਕਰੋ ਜੋ ਗਰੀਬੀ ਚੋਂ ਨਿਕਲਣਾ ਚਾਹੁੰਦੇ ਆ। ਹਾਲੇਲੂਇਆ। ਆਪਣੀਆਂ ਸਾਰੀਆਂ ਯੋਜਨਾਵਾਂ, ਪਲੈਨਿੰਗਾਂ ਪ੍ਰਭੂ ਦੇ ਹੱਥਾਂ ਵਿੱਚ ਰੱਖ ਦਿਓ, ਕਿਉਂਕਿ ਪਰਮੇਸ਼ਰ ਨੇ ਤੁਹਾਡੇ ਲਈ ਇੱਕ ਵੇਲਾ, ਇੱਕ ਸਮਾਂ ਠਹਿਰਾਇਆ। ਉਹ ਸਮਾਂ ਬਹੁਤ ਜਲਦ ਤੁਹਾਡੇ ਜੀਵਨ ਵਿੱਚ ਆ ਰਿਹਾ ਯਿਸੂ ਮਸੀਹ ਦੇ ਨਾਂ ਦੇ ਵਿੱਚ। ਪ੍ਰਭੂ ਵਿੱਚ ਲੱਗੇ ਰਹੋ, ਉਹਦੀ ਸੰਗਤ ਵਿੱਚ ਲੱਗੇ ਰਹੋ, ਉਹਦੀ ਬੰਦਗੀ ਕਰਦੇ ਜਾਓ ਔਰ ਕਦੀ ਵੀ ਪਰਮੇਸ਼ਰ ਤੋਂ ਅੱਕਿਓ ਨਾ, ਕਿਉਂਕਿ ਬਾਈਬਲ ਵਿੱਚ ਲਿਖਿਆ ਇਸਰਾਈਲੀ ਜਿਹੜੇ ਸੀ ਆਕੀ ਹੋ ਜਾਂਦੇ ਸੀ ਔਰ ਜਦੋਂ ਆਕੀ ਹੋ ਜਾਂਦੇ ਸੀ ਤੇ ਪਰਮੇਸ਼ਰ ਉਹਨਾਂ ਨਾਲ ਨਾਰਾਜ਼ ਹੁੰਦਾ ਸੀ। ਹਾਲੇਲੂਇਆ। ਅੱਕਣਾ ਨਹੀਂ ਆ, ਖੁਦਾ ਦੇ ਵਿੱਚ ਬਣੇ ਰਹੋ। ਖੁਦਾ ਇਹਨਾਂ ਵਚਨਾਂ ਦੁਆਰਾ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ।